ਇਹ ਉਸ ਵੇਲੇ ਦਾ ਦ੍ਰਿਸ਼ ਹੈ ਜੀ, ਜਦੋਂ ਜਨਰਲ ਸ਼ਾਮ ਸਿੰਘ ਅਟਾਰੀ ਦੇ ਨਾਲ ਇੱਕ ਮੁਲਾਕਾਤ ਹੈ, ਕਹਿ ਲਓ ਕਵੀ ਦੀ ਮੁਲਾਕਾਤ ਹੀ ਕਹਿ ਲਓ ਤੁਸੀਂ, ਕਿ ਉਹਨੇ ਆਪਣੀ ਕਾਵਿ ਕਲਪਨਾ ਦੇ ਵਿੱਚ ਸ਼ਾਮ ਸਿੰਘ ਅਟਾਰੀ ਜੀ ਨਾਲ ਗੱਲਬਾਤ ਕੀਤੀ ਹੈ। ਜਨਰਲ ਸਾਹਿਬ ਨੂੰ ਉਹ ਕੋਈ ਸਵਾਲ ਕਰਦਾ ਹੈ ਤੇ ਜਨਰਲ ਸਾਹਿਬ ਉਹਦਾ ਕੀ ਜਵਾਬ ਦਿੰਦੇ ਆ, ਤੇ ਉਹ ਸਵਾਲ ਵੀ ਤੇ ਉਹ ਜਵਾਬ ਵੀ ਤੇ ਅੱਜ ਦੇ ਹਾਲਾਤ ਵੀ। ਅੱਜ ਅਸੀਂ ਰੇਲਾਂ ਤੇ ਆਸਣ ਲਾ ਕੇ ਬੈਠੇ ਹਾਂ ਤੇ ਇਹ ਰੇਲਾਂ ਤੇ ਆਸਣ ਲਾਉਣ ਦੀ ਨੌਬਤ ਆਈ ਕਿਉਂ ਆ, ਇਹਦੇ ਵੀ ਇਸ਼ਾਰੇ ਇਹਦੇ ਵਿੱਚ ਪਏ ਹੋਏ ਆ। ਇਹ ਆਖਰੀ ਗੱਲ ਮੈਂ ਤੁਹਾਡੇ ਨਾਲ ਕਰਕੇ ਫਤਿਹ ਬੁਲਾਊਂਗਾ। ਉਹ ਕਹਿੰਦੇ ਵੀ ਜਿਹੜਾ ਇੱਥੇ ਸਭਰਾਵਾਂ ਦੇ ਵਿੱਚ ਲੜਾਈ ਹੋ ਰਹੀ ਹੈ, ਉਹਦੇ ਵਿੱਚ ਕਵੀ ਜਿਹੜਾ ਆਪਣੀ ਕਲਪਨਾ 'ਚ ਪਹੁੰਚਦਾ, ਪਰਲੇ ਪੱਤਣ ਵੇਖਿਆ, ਪਰਲੇ ਪੱਤਣ ਵੇਖਿਆ, ਫਿਰ ਅਸਵਾਰ ਮੈਂ ਕੋ, ਜਿਸ ਦੇ ਪੈਂਡੇ ਵੇਖਦੇ ਅਣਦਿਸ ਰਾਹੀ ਰੋ। ਕਹਿੰਦਾ ਉਹਦੇ ਪੈਂਡਿਆਂ ਨੂੰ ਦੇਖ ਰਹੇ ਰਾਹੀ, ਜੇਹੜੇ ਦਿਸਦੇ ਵੀ ਨਹੀਂ, ਉਹ ਰਾਹੀ ਉਹਦੇ ਪੈਂਡਿਆਂ ਨੂੰ ਦੇਖ ਰਹੇ ਆ, ਜਨਰਲ ਸ਼ਾਮ ਸਿੰਘ ਅਟਾਰੀ ਦੇ ਪੈਂਡਿਆਂ ਨੂੰ। ਜਿਸ ਦੇ ਮਸਤਕ ਲਿਸ਼ਕਦੇ ਸਭ ਨਦੀਆਂ ਦੇ ਮੋਹ, ਜਿਸ ਦੀ ਹਿੱਕ ਤੇ ਬੰਨ੍ਹਿਆ ਮੰਝ ਧਾਰਾਂ ਦਾ ਰੋਹ, ਸਜਦੇ ਸਮੇਂ ਦੇ ਉੱਕਰੇ ਜਿਸ ਦੀ ਵਿੱਚ ਸੰਜੋ। ਉਹਦੀ ਸੰਜੋ ਦੇ ਵਿੱਚ ਸਮਿਆਂ ਦੇ ਸਜਦੇ ਆ, ਉਹਨੇ ਝੁਕਾ ਤਾ ਹੈ ਸਾਰੀ ਦੁਨੀਆ ਨੂੰ ਆਪਣੀ ਸੰਜੋ ਦੇ ਸਾਹਮਣੇ। ਸੱਚ ਕਦੀਮੀ ਸਮੇਂ ਤੋਂ ਚਿੱਟੇ ਕੇਸਾਂ ਖੋਹ। ਕਹਿੰਦਾ ਉਹਦੇ ਚਿੱਟੇ ਕੇਸ ਜਿਹੜੇ ਆ, ਉਹਨਾਂ ਨੇ ਸਮੇਂ ਦੇ ਸੱਚ ਨੂੰ ਸਮੇਂ ਕੋਲੋਂ ਖੋਹ ਲਿਆ ਤੇ ਆਪਣੇ ਕੇਸਾਂ ਤੇ ਸਜਾ ਲਿਆ। ਕੀਤੀ ਚਿੱਟੀ ਪੱਗ ਤੇ ਅੱਜ ਮਾਹੀ ਦੀ ਲੋ। ਸਮਿਆਂ ਦਾ ਸੱਚ ਜਿਹੜਾ ਸਮੇਂ ਕੋਲੋਂ ਖੋਹ ਕੇ ਉਸ ਸੱਚ ਨੂੰ ਆਪਣੀ ਚਿੱਟੀ ਪੱਗ ਤੇ ਦੀ ਲੋ ਕੀਤੀ ਹੋਈ ਆ। ਚਿੱਟੇ ਘੋੜੇ ਵਾਲੜਾ ਬਿਰਧ ਸ਼ਹੀਦ ਹੈ ਉਹ, ਚੰਨ ਦੇ ਸੀਨੇ ਖਿੱਚਦਾ ਲੀਕ ਲਹੂ ਦੀ ਜੋ, ਸਭਰਾਵਾਂ ਨੂੰ ਲੰਘ ਕੇ ਰਾਹ ਗੁਜਰਾਤ ਦੇ ਹੋ, ਸਤਲੁਜ ਦੀ ਇਸ ਲਹਿਰ ਵਿੱਚ ਛੁਪ ਜਾਂਦੀ ਕਨਸੋ। ਚਿੱਟੇ ਘੋੜੇ ਵਾਲੜਾ ਠਿੱਲ ਪਿਆ ਦਰਿਆ, ਵਹਿਣ ਲਹੂ ਦੇ ਚੀਰਦਾ ਪੱਤਣੀ ਲੱਥਾ ਆ। ਸੱਚ ਬਜ਼ੁਰਗੀ ਵਾਲੜਾ ਲੰਘ ਵਕਤ ਦੇ ਝੱਲ, ਪਾਵਨ ਚਿੱਟੀ ਪੱਗ ਤੇ ਮਾਰ ਰਿਹਾ ਕੋਈ ਛੱਲ। ਦਾੜ੍ਹੇ ਪਾਕ ਸਫੈਦ ਤੇ ਚਮਕਣ ਕਾਲ ਰਹੱਸ, ਰਲ ਤਾਰੇ ਅਸਮਾਨ ਦੇ ਭੇਦ ਨਾ ਸਕਣ ਦੱਸ। ਇਹਦਾ ਰਹੱਸ ਜਿਹੜਾ ਉਹਦੀ ਦਾੜ੍ਹੀ ਦੇ ਉੱਤੇ ਜਿਹੜਾ ਪਾਕ ਸਫੈਦ ਦਾੜ੍ਹਾ ਆ, ਉਹਦੇ ਉੱਤੇ ਸਮੇਂ ਦਾ ਕੋਈ ਰਹੱਸ ਆ, ਜਿਹਨੂੰ ਸਾਰੇ ਅਸਮਾਨ ਦੇ ਤਾਰੇ ਰਲ ਕੇ ਵੀ ਦੱਸਣਾ ਚਾਹਣ ਤੇ ਨਹੀਂ ਦੱਸ ਸਕਦੇ। ਉਹਦੀ ਦਾੜ੍ਹੀ ਦੇ ਵਿੱਚ ਐਡਾ ਵੱਡਾ ਰਾਜ਼ ਆ।
ਝੁਕ ਝੁਕ ਪੁੱਛੇ ਚਾਨਣੀ, ਉੱਡ ਨੂਰਾਨੀ ਮੇਘ, ਸਤਲੁਜ ਕੰਢੇ ਚਮਕਦੀ ਕਿਸ ਅਸਵਾਰ ਦੀ ਤੇਗ। ਚਿੱਟੇ ਘੋੜੇ ਵਾਲੜੇ ਚੁੱਕਿਆ ਮਿਹਰ ਦਾ ਹੱਥ, ਜ਼ਾਲਮ ਸਮੇਂ ਦੇ ਸਾਹਮਣੇ ਜਿਉਂ ਮਾਵਾਂ ਦੀ ਰੱਖ। ਜਿਵੇਂ ਮਾਵਾਂ ਆਪਣੀਆਂ ਪੁੱਤਾਂ ਨੂੰ ਬਚਾਉਂਦੀਆਂ ਜ਼ਾਲਮ ਕੋਲੋਂ, ਇਵੇਂ ਕਹਿੰਦਾ ਉਹਨੇ ਹੱਥ ਕੀਤਾ ਹੋਇਆ ਅਗਾੜੀ। ਕੂੰਦਾ ਆਪਣੇ ਨਾਲ ਫਿਰ ਭਰ ਸੁਬਕ ਜਿਹੀ ਆਹ, ਮਾਹੀ ਤੈਂਡੇ ਸਿਦਕ ਬਿਨ ਅਸਾਂ ਲਏ ਕਿਉਂ ਸਾਹ। ਚਾਣਚੱਕ ਮੈਂ ਪੁੱਛਿਆ ਪਾਰ ਚਾਨਣੀ ਝਾਕ, ਅੱਗੇ ਸਮੇਂ ਦੀ ਨਜ਼ਰ ਤੋਂ ਤੇਰੀ ਬਜ਼ੁਰਗੀ ਪਾਕ, ਪਰ ਤੇਰੀ ਇਸ ਤੇਗ ਤੇ ਅੱਜ ਚਾਨਣੀ ਰਾਤ, ਸੁਣ ਸੁਣ ਹੰਝੂ ਛਲਕਦੇ ਕਿਹੜੇ ਰਣਾਂ ਦੀ ਬਾਤ। ਉਹ ਕਹਿੰਦਾ ਇਹ ਹਾਲਾਤ ਕੀ ਬਣ ਗਏ ਆ ਅੱਜ, ਕਿਹੜੀਆਂ ਰਾਤਾਂ ਦੇ ਵਿੱਚ ਤੇਰੀ ਤੇਗ ਮਿਆਨੋਂ ਬਾਹਰ ਆਈ ਆ, ਤੂੰ ਮਿਆਨ ਵੀ ਘਰ ਛੱਡ ਕੇ ਆਇਆ ਅੱਜ, ਤੇ ਅੱਜ ਇਹ ਗੱਲ ਕਿਵੇਂ ਬਣੀ ਆ? ਤੇਰੀ ਕੌਮ ਜਿਹੜੀ ਐਡੀ ਸ਼ਾਨਦਾਰ ਜੇਤੂ ਕੌਮ ਆ, ਅੱਜ ਉਹ ਕਿਹੜੇ ਮੁਹਾਜ਼ ਤੇ ਖੜ੍ਹੀ ਆ, ਇਹ ਕਾਰਨ ਕੀ ਬਣਿਆ? ਉਹਨੂੰ ਸਵਾਲ ਕਰਦਾ, ਕੀ ਤੰਦੂਏ ਦਾ ਭੈ ਸੀ, ਕੌਣ ਸੀ ਜ਼ਖਮੀ ਬਾਜ, ਸੰਤ ਸਿਪਾਹੀਆ ਦੱਸ ਜਾ ਰੱਤੀ ਨਦੀ ਦਾ ਰਾਜ। ਉਹ ਕਹਿੰਦਾ ਆਹ ਜਿਹੜਾ ਦਰਿਆ ਤੇਰੇ ਸਿੰਘਾਂ ਦੇ ਖੂਨ ਦੇ ਨਾਲ ਭਰਿਆ ਜਾ ਰਿਹਾ, ਇਹਦਾ ਰਾਜ ਕੀ ਆ, ਕੀ ਹੋ ਗਿਆ ਅੱਜ ਉਹ ਜੇਤੂ ਕੌਮ ਦਾ ਖੂਨ ਅੱਜ ਦਰਿਆਵਾਂ 'ਚ ਰੁੜਦਾ ਫਿਰ ਰਿਹਾ। ਉਹ ਫਿਰ ਕਹਿੰਦਾ, ਉਹ ਜਵਾਬ ਦਿੰਦਾ, ਇਹ ਜਵਾਬ ਸੁਣਨ ਵਾਲਾ ਤੇ ਮੰਨਣ ਵਾਲਾ ਆ। ਕਹਿੰਦਾ ਗੁਰ ਬਿਨ ਜੀਣ ਦਾ ਰੱਤੀ ਨਦੀ ਗੁਨਾਹ, ਹਾਰੀ ਹੋਈ ਕੌਮ ਦਾ ਜ਼ਖਮੀ ਬਾਜ ਗਵਾਹ। ਕਹਿੰਦਾ ਮੇਰੀ ਕੌਮ ਦੀ ਹਾਰ ਤਾਂ ਹੋਈ ਆ, ਇਹ ਗੁਰੂ ਤੋਂ ਬਿਨਾਂ ਜੀ ਰਹੀ। ਇਹ 'ਚ ਗੁਰੂ ਦਾ ਨੂਰ ਜਿਹੜਾ, ਗੁਰੂ ਦਾ ਬਿੰਬ ਜਿਹੜਾ, ਗੁਰੂ ਦੀ ਪਹਿਲ ਤਾਜਗੀ ਸੁੱਕ ਗਈ ਹੈ। ਰਹਿਮ ਬਿਨਾਂ ਜਦ ਪੁੱਟਦੀਆਂ ਕੌਮਾਂ ਹਿਰਸ ਦੇ ਤਾਲ, ਅੰਨ੍ਹੀਆਂ ਹੋ ਕੇ ਡਿੱਗਦੀਆਂ ਆਪਣੀ ਵਿਸ ਦੇ ਨਾਲ। ਹੁੰਦੇ ਕੁੱਲ ਆਕਾਸ਼ ਤਦ ਗੁਫਾ ਦੇ ਵਾਂਗੂ ਬੰਦ, ਭੈ ਵਿੱਚ ਕੌਮਾਂ ਕੱਤਦੀਆਂ ਜ਼ਹਿਰੀਲੀ ਕੋਈ ਤੰਦ, ਬੰਨ੍ਹ ਲੈਂਦੀਆਂ ਉਸ ਵਿੱਚ ਅਤ ਮਹੀਨ ਜ਼ਮੀਰ, ਨਭ ਪਤਾਲ ਦੇ ਗੁਫਾ ਵਿੱਚ ਨਸਲਾਂ ਪਾਵਣ ਭੀੜ। ਪੁਸ਼ਤਾਂ ਦੇ ਮਨ ਪਾਵਦਾ ਘੁੰਮ ਘੁੰਮ ਤੰਦੂਆ ਹੌਲ, ਨਿਭਣ ਨਾ ਦਿੰਦਾ Sikh ਦੇ ਗੁਰੂ ਨਾ ਕੀਤੇ ਕੌਲ। ਉਹ ਕਹਿੰਦਾ ਇਹਦੇ ਅੰਦਰ ਕੋਈ ਤੰਦੂਆ ਆ ਜਿਹੜਾ, ਜਿਹਨੂੰ ਆਪਾਂ ਆਕਟੋਪਸ ਕਹਿੰਦੇ, ਉਹ ਕਹਿੰਦਾ ਐਸੇ ਜਾਲ ਪਾ ਦਿੰਦਾ ਵਿਪਰ ਹੀ ਆ ਉਹ, ਜਿਹੜਾ ਗੁਰੂ ਨਾਲ ਕੀਤੇ ਹੋਏ ਕੌਲ ਨੂੰ ਨਿਭਣ ਨਹੀਂ ਦਿੰਦਾ। ਕਹਿੰਦਾ ਫਿਰ ਉਹ ਫਿਰ ਗੁਰੂ ਤੋਂ ਬੇਮੁਖ ਹੋ ਜਾਂਦਾ ਤੇ ਝੂਠਾ ਹੋ ਜਾਂਦਾ। ਕਿਹਾ ਮੈਂ ਦਿਸੇ ਸ਼ਹੀਦ ਤੂੰ ਮੌਤ ਦਾ ਸੋਹਣਾ ਕੰਤ, ਉਸ ਦੇ ਮਸਤਕ ਉੱਕਰੇ ਅਮਰ ਸਮੇਂ ਦਾ ਮੰਤ। ਵਿਜੇ ਧਿਆ ਪਰ ਜਦੋਂ ਮੈਂ ਤੱਕਦਾ ਤੇਰੀ ਤੇਗ, ਇਸ ਨੂੰ ਰੇਤ ਜਿਉਂ ਭੋਰਦਾ ਕਿਉਂ ਤਕਦੀਰ ਦਾ ਵੇਗ। ਕਹਿੰਦਾ ਤੂੰ ਤੇ ਸ਼ਹੀਦ ਹੋਣ ਲਈ ਘਰੋਂ ਤੁਰਿਆ, ਮਿਆਨ ਤੇ ਘਰੇ ਛੱਡ ਆਇਆ। ਤੂੰ ਤੇ ਆਪਣੀ ਸਿੰਘਣੀ ਨੂੰ ਕਹਿ ਕੇ ਤੁਰਿਆ ਮੈਂ ਸ਼ਹੀਦ ਹਾਂ, ਤੇ ਮੈਨੂੰ ਦਿਖਦਾ ਵੀ ਤੂੰ ਸ਼ਹੀਦ ਹੈ, ਤੂੰ ਤੇ ਜਿੱਤ ਨੂੰ ਧਿਆ ਕੇ ਤੁਰਿਆ। ਤੇ ਕਹਿੰਦਾ ਫਿਰ ਅੱਜ ਤੇਰੀ, ਮੈਨੂੰ ਲੱਗਦਾ ਵੀ ਜਿਹੜਾ ਸਮਾਂ ਆ ਜਾਂ ਜਿਹੜੀ ਇਹ ਤਕਦੀਰ ਆ, ਇਹਨੇ ਤੇਰੀ ਤੇਗ ਨੂੰ ਅੱਜ ਭੋਰ ਦੇਣਾ। ਕਹਿੰਦਾ ਡੁੱਲਹਣ ਮੈਂਡੜੀ ਭਾਵੇਂ ਮੌਤ ਰਕਾਨ, ਕੌਮ ਦੇ ਪੈਂਡੇ ਸਦਾ ਹੀ ਨਾਲ ਸ਼ਹੀਦ ਦੇ ਜਾਣ। ਰੌਸ਼ਨ ਕਰਨ ਸ਼ਹੀਦ ਜਾਂ ਰਣਾਂ 'ਚ ਆਪਣੇ ਖਾਬ, ਕੌਮਾਂ ਕੋਲੋਂ ਮੰਗਦੇ ਆਪਣਾ ਕੋਈ ਹਿਸਾਬ। ਕੌਮ ਨੂੰ ਆਪਣੇ ਸ਼ਹੀਦਾਂ ਦਾ ਹਿਸਾਬ ਦੇਣਾ ਪਏਗਾ।
ਰਹਿਣ ਸ਼ਹੀਦ ਇਕੱਲੜੇ ਆ, ਦੇਖੋ ਕਹਿਰ ਦੀ ਗੱਲ, ਰਹਿਣ ਸ਼ਹੀਦ ਇਕੱਲੜੇ ਸੁੰਨੇ ਲੱਖ ਵਰੇ, ਗੁਰੂ ਦੇ ਪੈਂਡੇ ਕੌਮ ਨਾ ਜਦ ਤੱਕ ਸਫ਼ਰ ਕਰੇ। ਜਦ ਤੱਕ ਕੌਮ ਨੇ ਗੁਰੂ ਦੇ ਰਾਹਾਂ ਤੇ ਸਫ਼ਰ ਨਾ ਕੀਤਾ, ਜਿਨ੍ਹਾਂ ਰਾਹਾਂ ਤੋਂ ਗੁਰੂ ਲੰਘ ਕੇ ਗਿਆ ਆ, ਉਹ ਸਾਰਾ ਕੁਝ ਕੌਮ ਤੇ ਵਾਪਰਨਾ ਹੈ। ਜੇ Khalsa ਗੁਰੂ ਹੈ, ਜੇ ਗੁਰੂ ਦੇ ਬੱਚੇ ਸ਼ਹੀਦ ਹੋਏ ਤੇ ਖਾਲਸੇ ਦੇ ਬੱਚੇ ਸ਼ਹੀਦ ਹੋਣੇ ਆ। ਤੇ ਜਦੋਂ ਇਹ ਸਾਰਾ ਕੁਝ ਕੌਮ ਕਰੇਗੀ ਤਾਂ ਹੀ ਉਹ Khalsa ਗੁਰੂ ਰੂਪ ਹੋਣ ਦੀ ਹੱਕਦਾਰ ਹੋਏਗੀ, ਨਹੀਂ ਤੇ ਫਿਰ ਤੁਹਾਡੇ ਸ਼ਹੀਦ ਇਕੱਲੇ ਹੀ ਰੁਲਣਗੇ। ਰੁਲਦੇ ਤਦੋਂ ਸ਼ਹੀਦ ਨੇ ਵਿੱਚ ਇਕਲਾਪੀ ਗੋਰ, ਨਭ ਦੀ ਗੁਫਾ ਵਿਖਾਵਦੀ ਸੈ ਗਹਿਰਾਈਆਂ ਮੋਰ। ਵਿੱਚ ਮੂਸਾ ਦੀ ਤੇਗ ਦੇ ਜਾਗਣ ਲੱਖ ਭੁਚਾਲ, ਵੇਹਣ ਜਾਂ ਕੌਮਾਂ ਤੂਰ ਨੂੰ ਰਹਿਮ ਦਿਲਾਂ ਦੇ ਨਾਲ। ਰੁਲਦੀ ਤੇਗ ਸ਼ਹੀਦ ਦੀ ਸ਼ਾਹ ਅਸਵਾਰ ਨੇ ਦੂਰ, ਅਣਖਾਂ ਨਾਲ ਹੀ ਪੈਣਗੇ ਪੰਥ ਸੁਰਤ ਨੂੰ ਬੂਰ। ਆਪਣੀ ਅਣਖ ਨੂੰ ਜਿੰਦਾ ਰੱਖੋ। ਜਿਵੇਂ ਮਹਿਬੂਬ ਸਾਹਿਬ ਇੱਕ ਇੱਕ ਥਾਂ ਵੀ ਕਹਿੰਦੇ, ਕੌਮੀ ਅਪਮਾਨ ਨੂੰ ਕਦੇ ਨਾ ਭੁੱਲਿਓ, ਜਿਹੜਾ ਤੁਹਾਡਾ 84 'ਚ ਹੋਇਆ ਉਹਨੂੰ ਭੁੱਲਿਓ ਨਾ ਕਦੇ। ਕਹਿੰਦੇ ਰੁਲਦੀ ਤੇਗ ਸ਼ਹੀਦ ਦੀ ਸ਼ਾਹ ਸਵਾਰ ਨੇ ਦੂਰ, ਅਣਖਾਂ ਨਾਲ ਹੀ ਪੈਣਗੇ ਪੰਥ ਸੁਰਤ ਨੂੰ ਬੂਰ। ਸੁਰਤਾਂ ਸਤਿਗੁਰ ਜੇਡੀਆਂ, ਜਿੱਡੀ ਗੁਰੂ ਦੀ ਸੁਰਤ ਆ ਓਡੀ ਸੁਰਤ ਕਰਨੀ ਪੈਣੀ। ਮਾਵਾਂ ਜੇਡ ਦਰੇਗ, ਸੁਰਤਾਂ ਸਤਿਗੁਰ ਜੇਡੀਆਂ ਮਾਵਾਂ ਜੇਡ ਦਰੇਗ, ਪੰਥ ਨੇ ਛੱਡੇ ਚਿਰਾਂ ਤੋਂ ਭੁਰ ਭੁਰ ਜਾਵੇ ਤੇਗ। ਜਦੋਂ ਤੋਂ ਇਹਨਾਂ ਨੇ ਕਹਿੰਦਾ ਛੱਡ ਦਿੱਤੇ ਨਾ, ਮਾਵਾਂ ਵਰਗਾ ਦਰੇਗ ਇਹਨਾਂ ਦੇ ਅੰਦਰ ਨਹੀਂ ਰਿਹਾ ਤੇ ਸਤਿਗੁਰ ਜਿੱਡੀ ਸੁਰਤ ਨਹੀਂ ਰਹੀ, ਇਹਨਾਂ ਦੀ ਤੇਗ ਕਹਿੰਦਾ ਭੁਰ ਗਈ, ਜੰਗਾਲ ਲੱਗ ਗਿਆ ਉਹਨੂੰ। ਕਿਹਾ ਮੈਂ ਇਹ ਤਕਦੀਰ ਕੀ, ਕਿਉਂ ਇਹ ਲੱਗਿਆ ਦਾਗ, ਲੜ ਲੜ ਡਿੱਗਣ ਸੂਰਮੇ ਰੋਹੀਆਂ ਚੁੰਡਣ ਕਾਗ। ਇਹਨਾਂ ਰੋਹੀਆਂ ਦੇ ਵਿੱਚ ਇਹ ਸੂਰਮੇ ਜਿਹੜੇ ਪਏ ਆ ਤੇ ਉਹਨਾਂ ਦੀਆਂ ਲਾਸ਼ਾਂ ਨੂੰ ਕਾਗ ਚੂੰਢਦੇ ਆ, ਇਹ ਕੀ ਭਾਣਾ ਵਾਪਰ ਗਿਆ? ਫਿਰ ਉਹ ਜਵਾਬ ਦਿੰਦੇ ਜਨਰਲ ਸਾਹਿਬ, ਕਹਿੰਦਾ ਗੁਰੂ ਦੇ ਬੋਲ ਨੂੰ ਕੌਮ ਜੇ ਰੱਖਦੀ ਪਾਕ, ਜਲ ਜਲ ਪੈਂਦੀਆਂ ਕਦੇ ਨਾ, ਜਲ ਜਲ ਪੈਂਦੀ ਕਦੇ ਨਾ ਅਮਲ ਦੀ ਸਮੇਂ ਤੇ ਰਾਖ। ਕਹਿੰਦਾ ਜੇ ਗੁਰੂ ਦੇ ਬੋਲ ਨੂੰ ਕੌਮ ਨੇ ਉਸੇ ਹੀ ਪਾਕ ਪਵਿੱਤਰ ਅਜ਼ਮਤ ਦੇ ਨਾਲ ਆਪਣੇ ਹਿਰਦੇ 'ਚ ਸਾਂਭ ਕੇ ਰੱਖਿਆ ਹੁੰਦਾ ਤੇ ਫਿਰ ਉਹਦੇ ਉੱਤੇ ਸਮੇਂ ਦਾ ਜਿਹੜੀ ਰਾਖ ਆ ਉਹ ਕਦੇ ਨਹੀਂ ਸੀ ਪੈਣੀ। ਕਹਿੰਦਾ ਜਿਹੜੀ ਸਵਾਹ ਇਹਨਾਂ ਦੇ ਸਿਰ 'ਚ ਪੈਣ ਡਈ ਆ, ਇਸੇ ਕਰਕੇ ਪੈਣ ਡਈ, ਉਹਨਾਂ ਨੇ ਗੁਰੂ ਦਾ ਬੋਲ ਛੱਡਿਆ ਹੋਇਆ। ਪੁਸ਼ਤਾਂ ਤੀਕ ਜੇ ਤਾਣਦਾ ਪੰਥ ਸਿਦਕ ਦੀ ਝੋਲ, ਛੱਡਦੇ ਨਾ ਪਰਵਾਜ ਨੂੰ ਕਦੇ ਸ਼ਹੀਦ ਦੇ ਬੋਲ। ਕਹਿੰਦਾ ਜੇ ਇਹਨਾਂ ਨੇ ਆਪਣੀਆਂ ਪੁਸ਼ਤਾਂ ਦੇ ਅੰਦਰ ਉਹ ਪੰਥ ਦਾ ਸਿਦਕ ਉਤਾਰਿਆ ਹੁੰਦਾ ਤੇ ਫਿਰ ਸ਼ਹੀਦ ਨੇ ਉਹ ਵਾਲੀ ਜਿਹੜੀ ਬਾਜ ਵਰਗੀ ਪ੍ਰਵਾਜ ਆ ਉਹ ਛੱਡਣੀ ਨਹੀਂ ਸੀ। ਜਾਂਦੀ ਵਤਨ ਸ਼ਹੀਦ ਦੀ ਪਾਰ ਤਾਰਿਆਂ ਲੀਕ, ਨਭ ਚਮਕਣ ਅਰਦਾਸ ਦੇ ਜੇਕਰ ਪੁਸ਼ਤਾਂ ਤੀਕ। ਕਹਿੰਦਾ ਤੁਹਾਡਾ ਵਤਨ ਐਡਾ ਹੋਣਾ ਸੀ, ਤੁਹਾਡੀ ਪਾਰ, ਤੁਹਾਡੀ ਜਿਹੜੀ ਬਾਰਡਰ ਦੀ ਲਕੀਰ ਆ ਤਾਰਿਆਂ ਤੋਂ ਪਾਰ ਜਾਣੀ ਸੀ ਜੇ ਤੁਸੀਂ ਗੁਰੂ ਦੇ ਕਹੇ ਤੇ ਚੱਲਦੇ, ਜਿੱਦਾਂ ਗੁਰੂ ਕਹਿੰਦਾ ਚੱਲੋ ਉਦਾਂ ਤੁਸੀਂ ਚੱਲੇ ਨਹੀਂ। ਤੇ ਅੱਜ ਜੋ ਹਾਲਤ ਹੋਣ ਡਈ ਸਾਡੀ, ਅੱਜ ਅਸੀਂ ਰੁਲਦੇ ਫਿਰ ਰਹੇ, ਜਿਹੜੇ ਕਹਿੰਦੇ ਆ ਬਾਸਕਟ ਆ ਅਸੀਂ, ਬਣ ਜਾਓ ਬਾਸਕਟ।
ਜਾਂਦੀ ਵਤਨ ਸ਼ਹੀਦ ਦੀ ਪਾਰ ਤੀਰ ਤਾਰਿਆਂ ਤੀਕ, ਨਭ ਚਮਕਣ ਅਰਦਾਸ ਦੇ ਜੇਕਰ ਪੁਸ਼ਤਾਂ ਤੀਕ, ਜਾ ਕੇ ਤੱਕ ਪਰਦੇਸੀਆ ਉਹਨਾਂ ਵਣਾਂ ਦੇ ਪਾਰ, ਦੇਖ ਕਿਹਨਾਂ ਦੇ ਝੁਕੇ ਨਹੀਂ ਸੀਸ ਪਰਾਏ ਬਾਰ। ਜਿਨ੍ਹਾਂ ਨੇ ਪਰਾਏ ਬਾਰ ਤੇ ਸੀਸ ਨਹੀਂ ਝੁਕਾਇਆ। ਜੇ ਵਜ਼ੀਰੀਆਂ ਲੈਣ ਲਈ ਨਾ ਦਿੱਲੀ ਕੋਲ ਵੇਚਦੇ ਆਪਣਾ ਜ਼ਮੀਰ, ਤੇ ਅੱਜ ਸਾਡੇ ਵੱਡਿਆਂ ਨੂੰ, ਸਾਡੇ ਬਜ਼ੁਰਗਾਂ ਨੂੰ, ਸਾਡੇ ਭਰਾਵਾਂ ਨੂੰ ਰੇਲਾਂ ਤੇ ਆਸਣ ਨਾ ਲਾਉਣੇ ਪੈਂਦੇ। ਇਹਨੂੰ ਲਾਗੂ ਕਰਕੇ ਦੇਖੋ ਕੱਲੀ ਕੱਲੀ ਲਾਈਨ ਨੂੰ। ਇਹ ਕਦੋਂ ਦੀ ਲਿਖੀ ਉਹਨਾਂ ਨੇ? 84 ਦੀ ਲਿਖੀ ਇਹਨਾਂ ਨੇ, ਤੇ 84 ਤੋਂ ਪਹਿਲਾਂ ਦੀਆਂ ਲਿਖੀਆਂ ਕਈ ਕਿਤਾਬਾਂ ਉਹਨਾਂ ਨੇ। ਹੁਣ ਇਹ ਜਿਹੜੀ ਉਹ ਗੱਲ ਕਹਿ ਰਹੇ ਆ, ਆਂਹਦੇ ਜਾ ਕੇ ਤੱਕ ਪਰਦੇਸੀਆ ਉਹਨਾਂ ਵਣਾਂ ਦੇ ਪਾਰ, ਦੇਖ ਕਿਹਨਾਂ ਦੇ ਝੁਕੇ ਨਹੀਂ ਸੀਸ ਪਰਾਏ ਬਾਰ, ਮੈਂ ਉਸ ਬੇੜੇ ਬੈਠਣਾ ਜਿਹੜਾ ਨਦੀ ਦੇ ਪਾਰ, ਜਿਸ ਨੇ ਆਉਣਾ ਠਿੱਲ ਕੇ ਨੀਰ ਲਹੂ ਵਿਚਕਾਰ। ਕਹਿੰਦਾ ਮੈਂ ਤਾਂ ਉਸ ਬੇੜੇ 'ਚ ਬਹੂੰਗਾ ਜਿਹੜਾ ਲਹੂ ਦਾ ਦਰਿਆ ਪਾਰ ਕਰਕੇ ਆਊਗਾ। ਇਹ ਫਿਰ ਲਹੂ ਦਾ ਦਰਿਆ ਪਾਰ ਕਰਨਾ ਪੈਣਾ, ਫੇਰ ਉਹ ਇੱਜ਼ਤ ਬਹਾਲ ਹੋਣੀ ਹੈ। ਇਹ ਜਿਹੜੇ ਤਰੀਕੇ ਅਸੀਂ ਫੜੇ ਹੋਏ ਲੋਕਤੰਤਰੀ ਤਰੀਕੇ, ਇਹਨਾਂ ਨੇ ਤੁਹਾਨੂੰ ਹੋਰ ਬਰਬਾਦ ਕਰ ਦੇਣਾ। ਬੇੜਾ ਕੱਪਰ ਵਿੱਚ ਮੈਂ ਤੱਕਾਂ ਚਾਨਣੀ ਰਾਤ, ਜਿਸ ਵਿੱਚ ਰੂਹਾਂ ਸੂਰਮੇ ਕੁਝ ਨਬੀਆਂ ਦੀ ਜ਼ਾਤ, ਲੈ ਘੋੜਾ ਅਸਵਾਰ ਨੂੰ ਠਿੱਲ ਪਿਆ ਦਰਿਆ, ਬੇੜੇ ਸਣੇ ਸ਼ਹੀਦ ਉਹ ਲਹਿਰੀਂ ਗਿਆ ਸਮਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।